ਦੈਨਿਕ ਸੂਰ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੋਰ ਕਪੂਰਥਲਾ ਦੇ ਪਿੰਡ ਫੱਤੂ ਟਿੰਗਾ ਦੇ ਵਿੱਚ ਦੋ ਧਿਰਾਂ ਦੇ ਵਿੱਚ ਝੜਪ ਦਾ ਮਾਮਲਾ ਸਾਹਮਣੇ ਆ ਜਿੱਥੇ ਜ਼ਖਮੀਆਂ ਨੂੰ ਜਦੋਂ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਮੁੜ ਉੱਥੇ ਜਾ ਕੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਡਿਊਟੀ ਤੇ ਤਾਇਨਾਤ ਡਾਕਟਰ ਦੇ ਵੱਲੋਂ ਪੁਲਿਸ ਕੰਟਰੋਲ ਰੂਮ ਤੇ ਫੋਨ ਕਰਕੇ ਪੁਲਿਸ ਨੂੰ ਬੁਲਾਇਆ ਗਿਆ ਜਿਸ ਤੋਂ ਬਾਅਦ ਕੁਝ ਵਿਅਕਤੀਆਂ ਨੂੰ ਹਿਰਾਸਤ ਚ ਲਿਆ ਗਿਆ ਤੇ ਕੁਝ ਮੌਕੇ ਤੋਂ ਫਰਾਰ ਹੋ ਗਏ ਦਰਅਸਲ ਫੱਤੂ ਟਿੰਗੇ ਦੇ ਵਿੱਚ ਝੜਪ ਹੋਈ ਹੈ ਜਿਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਪਿੰਡ ਦੇ ਸਰਪੰਚ ਲਖਬੀਰ ਸਿੰਘ ਤੇ ਉਸਦੇ ਪੁੱਤਰ ਗੁਰਦੀਪ ਸਿੰਘ ਦੇ ਉੱਪਰ ਗੁੰਡਾਗਰਦੀ ਦੇ ਇਲਜ਼ਾਮ ਲਗਾਏ ਗਏ ਨੇ ਦੂਜੇ ਪਾਸੇ ਸਰਪੰਚ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਪਿੰਡ ਦਾ ਵਿਕਾਸ ਕਾਰਜ ਕਰਵਾਇਆ ਜਾ ਰਿਹਾ ਸੀ ਜਿਸ ਤੇ ਵਿੱਚ ਵਿਗਨਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਗੁਰਦੀਪ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਪਿੰਡ ਫੱਤੋ ਟਿੰਗਾ ਨੇ ਦੱਸਿਆ ਕਿ ਉਸ ਤੇ ਪਿੰਡ ਉਸਦੇ ਪਿਤਾ ਸਰਪੰਚ ਨੇ ਤੇ ਉਹਨਾਂ ਦੇ ਵੱਲੋਂ ਮਤਾ ਪਾ ਕੇ ਪਿੰਡ ਵਿੱਚ ਗਲੀਆਂ ਵਿੱਚ ਹੋਏ ਨਜਾਇਜ਼ ਕਬਜ਼ੇ ਹਟਾਉਣੇ ਸ਼ੁਰੂ ਕੀਤੇ ਸਨ ਦੂਜੀ ਧਿਰ ਦੇ ਮਲੂਕ ਸਿੰਘ ਪੁੱਤਰ ਬਹਾਦਰ ਸਿੰਘ ਨੇ ਕਥਿਤ ਤੌਰ ਤੇ ਉਹਨਾਂ ਦੇ ਇਨ੍ਹਾਂ ਕੰਮਾਂ ਦੇ ਵਿੱਚ ਵਿਗੜਨ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਨਜਾਇਜ਼ ਤੋੜੇਗੇ ਥੜੇ ਨੂੰ ਮੋੜ ਬਣਾ ਕੇ ਸੋਸ਼ਲ ਮੀਡੀਆ ਤੇ ਪਾਇਆ ਜਦੋਂ ਇਸ ਸੰਬੰਧੀ ਉਹਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਹਮਲਾ ਕਰਕੇ ਉਸ ਨੂੰ ਤੇ ਕਰਨਵੀਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਸ਼ਾਹਕੋਟ ਨੂੰ ਜ਼ਖਮੀ ਕਰ ਦਿੱਤਾ ਅੱਛਾ ਜੀ ਕੀ ਝਗੜਾ ਕੀ ਹੋਇਆ ਤੁਹਾਡਾ ਝਗੜਾ ਲੱਗਦਾ ਆ ਉਹ ਪਿੰਡ ਚ ਆਪਾਂ ਥਮਾੜੇ ਦਾ ਮੁੰਦੇ ਆ ਦੱਸਦੇ ਆ ਵੀ ਲੋਕਾਂ ਨੂੰ ਮਰੀ ਤਾਂ ਕਰਦੇ ਆ ਆਪਾਂ ਸੋਸ਼ਲ ਵੰਟਰ ਪਾਲੇ ਸੋਸ਼ਲ ਸੈਟਰ ਤੇ ਤੇਰੇ ਚ ਆਪਾਂ ਦਾ ਕੰਮ ਇਹਦਾ ਵੀ ਆਪਣਾ ਹੋਣਾ ਚਾਹੀਦਾ ਸਾਫ ਸਫਾਈ ਹੋਣੀ ਚਾਹੀਦੀ ਪਿੰਡ ਤੇ ਪਾਣੀ ਦਾ ਸਿਸਟਮ ਹੋਣੀ ਚਾਹੀਦੀ ਜਿਹੜੀ ਸਾਡੀ ਉਹ ਪਾਰਟੀ ਦੇ ਸਰਪੰਚ ਆ ਉਹ ਗੋਤਾਲ ਖਦੀਕ ਸਿੰਘ ਉਹ ਭੁੱਲਾ ਹਾਂਜੀ ਉਹਦਾ ਬੇਟਾ ਉਹ ਦੀਪ ਸਿੰਘ ਉਹ ਫਦੀਪ ਘਰੋਂ ਆਇਆ ਇਹਨੇ 15 ਦੀਆਂ ਨੇ ਲੈ ਆਇਆ ਮੇਰੇ ਤੇ ਹਮਲਾ ਕੀਤਾ ਮੇਰੇ ਤੇ ਹਮਲਾ ਕਰਕੇ ਮੈਨੂੰ ਕੱਲੇ ਨੂੰ ਹੱਥ ਨਿਮਾਰਿਆ ਉਸ ਤੋਂ 2 ਘੰਟੇ ਪਹਿਲਾਂ ਮੇਰੇ ਚਾਚੇ ਦਾ ਬੇਟਾ ਸੁਖਵਿੰਦਰ ਸਿੰਘ ਉਸ ਤੇ ਨਾਲ ਹਮਲਾ ਕੀਤਾ ਉਦੋਂ ਮੈਨੂੰ ਫੋਨ ਆਇਆ ਕਿ ਉਹ ਥਾਣੇ ਗਿਆ ਤੇ ਮੈਂ ਲੱਬਰਦਾਰ ਦੇ ਨੰਬਰ ਦਾ ਪਹਵਾ ਲਾਇਆ ਕਿ ਥਾਣੇ ਜਾ ਰਿਹਾ ਸੀ ਤੇ ਲੱਬਰਦਾਰ ਨੂੰ ਫਿਰ ਬੈਠ ਕੇ ਨਾਲ ਜਾ ਰਿਹਾ ਸੀ ਤੇ ਨਾਲ ਰਸਤੇ 'ਚ ਹੀ ਮੈਨੂੰ ਫੜ ਕੇ ਦੇ 15 20 ਜਾਨਾਂ ਨੇ ਕੁੱਟਿਆ ਹੈ ਤੇ ਮੇਰੇ ਦਾਤਰ ਵਗੈਰਾ ਮੈਨਾਂ ਮਾਰਿਆ ਕੀ ਇਹ ਕਹਿੰਦੇ ਕੀ ਕਿਹੜਾ ਪਿੰਡ ਨਹੀਂ ਬਾੜਾ ਕੰਮ ਹੋਪੋ ਹੀ ਕਰਨਾ ਹੈ ਤੁਸੀਂ ਡਾਕਟਰ ਖਾਓ ਕਿ ਤੱਕ ਲੱਗ ਸਕਦੀ ਹੈ ਕੀ ਇਥੇ ਇਥੇ ਐਮਰਜੈਂਸੀ ਵੀ ਤੁਹਾਡੇ ਤੇ ਹਮਲਾ ਹੋਇਆ ਕੋਈ ਪਰ ਐਮਰਜੈਂਸੀ ਜਦੋਂ ਅਸੀਂ ਆਏ ਆ ਇੱਥੇ 40 50 ਬੰਦੇ ਲੈ ਕੇ ਫੇਰ ਸਾਡੇ ਮਗਰ ਇੱਥੇ ਆ ਗਏ ਕੌਣ ਆਇਆ ਸੀ ਤੁਹਾਡੇ ਮਗਰ ਉਹੀ ਪਰਦੀਪ ਸਿੰਘ ਦੀਪ ਦਾ ਮੁੰਡਾ 15 ਜਣ ਲੈ ਕੇ ਫੇਰ ਆਪਾਂ ਆਏ ਆ ਲੈਡੀ ਵਿੱਚ ਆ ਗਏ ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਹੈ ਕੰਟਰੋਲ ਰੂਮ ਚ ਇੱਥੇ ਬੰਦੇ ਆਏ ਆ ਜੀ ਬੰਦੇ ਆ ਕੇ ਉਹ ਪਟ્રોલ ਰੂਮ ਆ ਕੇ ਲੋਕ ਅਰੈਸਟ ਕੀਤਾ ਜੀ ਅਰੈਸਟ ਕਰਕੇ ਉਹ ਲੈ ਗਏ ਪਰ ਜਿਹੜਾ ਵਰਦੀਪ ਸਿੰਘ ਆ ਜਦੋਂ ਪੁਲਿਸ ਨੇ ਸਿਰੇ ਨੂੰ ਅਰੈਸਟ ਕੀਤਾ ਸੀ ਮੇਰੇ ਚਾਚਾ ਦੇ ਬੇੜੇ ਨੂੰ ਉਥੇ ਅੰਦਰ ਅਰੈਸਟ ਕਰ ਲਿਆ ਇਹਨੂੰ ਛੱਡਦਾ ਜਦੋਂ ਇਹ ਛੱਡਦਾ ਇਹਨੇ 15-20 ਹਜ਼ਾਰ ਰੁਪਏ ਦਾ ਇਕੱਠੀ ਕਰਕੇ ਮੇਰੇ ਤੇ ਹਮਲਾ ਕੀਤਾ ਜੇ ਸਿਰੇ ਨੂੰ ਪੁਲਿਸ ਨਾ ਉੱਥੇ ਛਾਣੇ ਨੂੰ ਨਾ ਛੱਡ ਦੇ ਤੇ ਮੇਰੇ ਨਾਲ ਇਹ ਵਾਤਾ ਨਾ ਹੁੰਦਾ ਉਸ ਨੂੰ ਛੱਡਦਾ ਤੇ ਸੁਖਵਿੰਦਰ ਸਿੰਘ ਨੂੰ ਫੜ ਲਿਆ ਜੀ ਉਹਨੂੰ ਦੋਵਾਂ ਨੂੰ ਅੰਦਰ ਰੱਖ ਦੇ ਉੱਥੇ ਜੋ ਕਾਰਵਾਈ ਬੰਦੀ ਦੋਵਾਂ ਤੇ ਕਰਨੀ ਚਾਹੀਦੀ ਹੈ ਉਹਨੂੰ ਇੱਕ ਮੁਲਾਜ਼ਮ ਨੇ ਤਸਵੀਰ ਸੰਗ ਐਸਐਚਓ ਫਤੂੜੇਂਗੇ ਦੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨੂੰ ਛੱਡਦਾ ਝਗੜਾ ਲੱਗ ਸਕਦੇ ਸੀ ਸਤਪੁਜਾ ਦਮਦ ਕਰਨ ਦੀ ਕੋਈ ਚੱਕਰ ਨਹੀਂ ਪਰ ਪੁਲਿਸ ਦੀ ਲੰਘੇਲੀ ਦੇ ਕਾਰਨ ਹੀ ਸਾਰਾ ਕੁਝ ਹੋਇਆ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਕੀ ਕਰੀਏ ਜੀ ਜੇੜਾ ਗੜਬ ਹੋਇਆ ਪਿਆ ਜੀ ਇਹਨਾਂ ਦਾ ਠੀਕ ਹੈ ਹੁਣ ਸਰਪੰਚ ਮੌਜੂਦਾ ਪਿੰਡ ਦੇ ਇਹ ਹੰਕਾਰ ਕਰਨੇ ਛਾੜੂ ਵਾਲੇ ਦੱਸੋ ਕੀ ਕਰਾਂਗੇ ਆਪਾਂ ਮੌਜੂਦਾ ਸਰਪੰਚ ਜੀ ਹਾਂਜੀ ਭਾਜੀ ਕੀ ਨਾਂ ਹੈ ਤੁਹਾਡਾ ਮੇਰਾ ਨਾਮ ਗੁਦੀਪ ਸਿੰਘ ਹੈ ਜੀ ਕੀ ਝਗੜਾ ਕੀ ਹੋਇਆ ਤੁਹਾਡੇ ਪਿੰਨੂ ਦਾ ਸਰ ਪਿੰਡ ਦਾ ਜੀ ਵਿਕਾਸ ਦੇ ਵਾਸਤੇ ਨਾ ਨਜਾਇਜ਼ ਕੰਮ ਜਿਛਾੜਾ ਰਹੇ ਸੀ ਜਿੱਦਾਂ ਕੁਲੀਆਂ ਨਾਲੀਆਂ ਤੇ ਬਣਾਈਆਂ ਕਾਫੀ ਬਾਹਰ ਲੋਕਾਂ ਦੇ ਉਹ ਕਰਾ ਰਹੇ ਸੀ ਤੇ ਆਪਣੇ ਦੂਸਰੇ ਆਪਣੇ ਨਾਲ ਇਲੈਕਸ਼ਨ ਐਂਟੀਪਾਰਟੀ ਲੜੀ ਸੀ ਤੇ ਉਹ ਬਗਲਾ ਆਪਣਾ ਕੋਈ ਵੀ ਕੰਮ ਕਰਦੇ ਵਿੱਚ ਫਿਗਰ ਬਾਂਦੇ ਕਾਫੀ ਵੀਡੀਓ ਪਾ ਰਹੇ ਪੰਚਾਇਤ ਨੂੰ ਮੰਗਾ ਰਹੇ ਸੀ ਆਇਓ ਖਾਲੀ ਹੱਥ ਨਾ ਆਇਓ ਅਸੀਂ ਆਹ ਕਰਦਾਂਗੇ ਵੀਡੀਓ ਆਪਣੇ ਕੋ ਸਾਰਾ ਕੁਝ ਹੈਗਾ ਆ ਤੇ ਫਾਦਰ ਸਾਹਿਬ ਸਵੇਰੇ ਆ ਰਹੇ ਹਸਪੀਟਲ ਤੋਂ ਤੇ ਉਹਨਾਂ ਨੇ ਫਾਦਰ ਸਾਹਿਬ ਨੂੰ ਗਾਲੀ ਲੋਚ ਕੀਤਾ ਫਿਰ ਮਠਾਣੇ ਅਸੀਂ ਗਏ ਸੀ ਤੇ ਠਾਣੇ ਆ ਕੇ ਮੇਰੇ ਨਾਲ ਪੈ ਗਈ ਹਜੇ ਤੇ ਫੇਰ ਅਸੀਂ ਘਰੋਂ ਆ ਰਹੇ ਸੀ ਫੇਰ ਸਾਡੇ ਰਾਜ ਕਰ ਪਏ ਜੇ ਮੇਰਾ ਰਿਸ਼ਤੇਦਾਰ ਆ ਇਹ ਕੋਲੋਂ ਨਗਦਾ ਵੇ ਕਹਿੰਦਾ ਕੀ ਹੋਇਆ ਤੇ ਇਹਦੇ ਵੀ ਕਾਫੀ ਨਸੱਟਾਂ ਲਾਈਆਂ ਜਾਂਦੀਆਂ ਜੀ ਭਾਜੀ ਉਹ ਦੂਸਰੇ ਤਰ੍ਹਾਂ ਕਹੀ ਨਹੀਂ ਕਹਿੰਦੇ ਤੁਸੀਂ ਆਣ ਕੇ ਇੱਥੇ ਵੀ ਸਿਵਲ ਹਸਪੀਟਲ ਵੀ ਤੁਹਾਡੇ ਬੰਦੇ ਆਏ ਆ ਉਹ ਮੈਨੂੰ ਦਾਖਲ ਇਹ ਕਹਿੰਦੇ ਸੀ ਤੈਨੂੰ ਮੈਂ ਸਿਵਲ ਹਸਪੀਟਲ ਤੈਨੂੰ ਪਹੁੰਚ ਨਹੀਂ ਦੇਣਾਗਾ ਤੈਨੂੰ ਰਾਜ ਹੀ ਮਾਰ ਦੇਣਾ ਤੂੰ ਦਾਖਲ ਹੋਣਾ ਤੁਹਾਨੂੰ ਮੈਂ ਪਰਚਾ ਕੋਈ ਕਾਰਵਾਈ ਨਹੀਂ ਕਰਨ ਦੇਣੀ ਤੈਨੂੰ ਰਾਜ ਹੀ ਮਰਵਾ ਦੇਣਾ ਉਹ ਮੁੰਡੇ ਮੈਨੂੰ ਛੱਡਣ ਆਏ ਸੀ ਅੱਛਾ ਜੀ ਹਾਂਜੀ ਉੱਚ ਵਿੱਚ ਕੋਈ ਬੰਦੀ ਵੀ ਰੈਸਟ ਹੋਈ ਪੁਲਿਸ ਵੱਲੋਂ ਹ ਬੱਚੇ ਵੀ ਰਸੋਈ ਉਹ ਇੱਥੋਂ ਲੈ ਗਏ ਉਹਨਾਂ ਨੇ ਫੜ ਕੇ ਉਹ ਪਤਾ ਨਹੀਂ ਇਹਨਾਂ ਦੇ ਆਹ ਜਾ ਕੇ ਪੋਲੀਟਿਕਲ ਹੂਗ ਹੱਥ ਇਹਨਾਂ ਦੇ ਕਾਫੀ ਮੁੱਦਲੇ ਲੈ ਗਏ ਆ ਮੁੰਡੇ ਤੋਂ ਉਹ ਆਏ ਸੀ ਇਥੋਂ ਕੂਤਲੇ ਤੋਂ ਨਾਲ ਪਾਣੀ ਪੋਣੀ ਚਾਹ ਵਗੈਰਾ ਦੇਣਗੇ ਨਹੀਂ ਅੱਛਾ ਭਾਈ ਤੜਕੀ ਨਾ ਬਜੀ ਨਾ ਬੱਤ ਵੀ ਕਰੀ ਅੱਛਾ ਕੀ ਗੱਲ ਕੀ ਹੋਈ ਹੈ ਗੱਲ ਕੋਈ ਨਹੀਂ ਮੈਂ ਤਾਂ ਆਇਆ ਬੈਠਦਾ ਰਹਾ ਮੈਂ ਤਾਂ ਉਹਦੇ ਪੈਸੇ ਚੜਾ ਰਿਹਾ ਮੈਂ ਤਾਂ ਭਾਈ ਨੂੰ ਚੜਾਈ ਹੋਣ ਦੀ ਮੈਂ ਤਾਂ ਇਹਨਾਂ ਨੂੰ ਰੋਕ ਰਿਹਾ ਹੈਗਾ ਭਾਈ ਜੀ ਕੀ ਚੱਕਰ ਵਾਜੀ ਜਿੰਦਾ ਕੋਸਾਂਦਾ ਉਹ ਜਨਨ ਨੂੰ ਮਿਲਣਾ ਕਰ ਅੱਛਾ ਮੇਰੇ ਨਾਲ ਰੀਸ ਦੀ ਗੁੰਮੀਦ ਹੈ ਜੇ ਦਰਵਾਜ਼ਾ ਲੱਗ। ਸਰ ਕੀ ਝਗੜਾ ਹੋਇਆ ਫਤੂ ਢਿੰਗੇ ਦੇ ਇੱਕ ਬੰਦੇ ਆਈ ਆ ਇੱਥੇ ਵੀ ਐਮਰਜੈਂਸੀ ਜੀ ਵੀ ਥੋੜਾ ਹੰਗਾਮਾ ਹੋਇਆ ਕੀ ਦੋ ਪੋਸਟ ਕਰਨ ਗਏ ਆ ਸੀ। ਪਿਕਚਰ ਨੂੰ ਫੋਨ ਆਇਆ ਸੀ ਕਿ ਐਮਰਜੈਂਸੀ ਜੀ ਵੀ ਹੰਗਾਮਾ ਕਰਨਾ ਕੋਈ ਦੋ ਪਾਰਟੀਆਂ ਦੇ ਲੋਕ ਆਈ ਹੋਈ ਨੇ। ਜਿਹੜੀ ਪੁਸ਼ਪਾ ਪਾਰਟੀ ਦਾ ਪਾਸੇ ਨਹੀਂ ਮਿਲ ਪਰ ਆਪਣਾ ਪੁਲਿਸ ਨੂੰ ਇਨਫੋਰਮ ਕਰਤਾ ਸੀ ਬਟ ਪੁਸ਼ਪਾ ਸਵਾਰ ਸੀ। ਸਪੁਲਿਸ ਰੈਸਵੀ ਕਿਤੇ ਬੰਦੇ? 14 ਐਕਚੁਅਲੀ ਨਾ ਉਸ ਟਾਈਮ ਰਹਿਤੇ ਨਹੀਂ ਸੀਗਾ। ਉਹ ਸਰ ਪੋਸਟਮਾਨ ਬਣ ਗਿਆ ਸੀ ਤੇ ਮੈਂ ਡਾਕਟਰ ਨਾਲ ਦੇ ਸੀ ਉਹ ਬੰਦੀ ਜਾਂਦੇ ਰਹਿ ਗਏ ਤੇ ਸਰ ਇੱਥੇ ਹੁਣ ਕਿੰਨੀ ਜਣੀ ਦਖਲ ਲੈ ਕੇ ਤੁਹਾਡੇ ਕੋਲ ਬਿਲਕੁਲ ਇਸ ਟਾਈਮ ਇੱਕ ਅਪਲੀਕੇਸ਼ਨ ਲਗਾ ਰਹੇ ਹਾਂ ਤੁਹਾਨੂੰ ਬਹੁਤ ਦੁੱਖ ਹੈ ਉਹ ਮੈਂ ਕੋਲ ਆ ਗਿਆ ਸੇ ਮਰ ਰਕਤੀ ਇਹਨਾਂ ਦੀ ਹਾਂ ਜੀ ਮਰ ਰਕਤੀ